ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਗੁਰਦਾਸਪੁਰ ਦੇ ਪਿੰਡ ਠਠੇਰੇ ਕੇ ਪਹੁੰਚੇ ਹਾਂ। ਇੱਥੇ ਤੁਸੀਂ ਮਾਹੌਲ ਸਾਰਾ ਦੇਖ ਸਕਦੇ ਹੋ। ਵੱਡੇ ਪੱਧਰ ਤੇ ਇੱਥੇ ਆਹ ਮਾਰੇ ਜਾ ਰਹੇ, ਜ਼ਮੀਨਾਂ ਨੂੰ ਸਵਾਰਿਆ ਜਾ ਰਿਹਾ। ਦੇਖੋ, ਅਸੀਂ ਅੱਜ ਵੱਡੇ ਪੱਧਰ ਤੇ ਦਵਾਈਆਂ ਦੀ ਸੇਵਾ ਲੈ ਕੇ ਪਹੁੰਚੇ ਹਾਂ। ਤੇ ਹੋਰ ਵੀ ਜੋ ਸਮੱਗਰੀ ਦੀ ਇੱਥੇ ਲੋੜ ਹੋਈ, ਅਸੀਂ ਵੱਡੇ ਪੱਧਰ ਤੇ ਪ੍ਰੋਵਾਈਡ ਕਰਾਵਾਂਗੇ। ਆਪਣੀ ਟੀਮ ਨੂੰ ਲੈ ਕੇ ਪਹੁੰਚੇ ਹਾਂ ਅਸੀਂ। ਤੇ ਬਾਕੀ ਹੁਣ ਇੱਥੇ ਮਾਹੌਲ ਜਾਣਦੇ ਆ ਸਾਰਾ, ਤੇ ਬਾਕੀ ਤੁਹਾਨੂੰ ਸਾਰਾ ਹੀ ਮਾਹੌਲ ਇੱਥੇ ਵੀਡੀਓ ਰਾਹੀਂ ਅਸੀਂ ਦਿਖਾ ਰਹੇ ਹਾਂ। ਜੋ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੜ੍ਹ ਪ੍ਰਭਾਵਿਤ ਜੋ ਇਹ ਇਲਾਕਾ, ਤੇ ਅਸੀਂ ਹੁਣ ਇੱਥੇ ਲੋਕਾਂ ਦੀ ਸਾਰੀਆਂ ਜੋ ਮੁਸ਼ਕਲਾਂ ਨੇ ਉਹ ਜਾਣਾਂਗੇ ਤੇ ਵੱਡੇ ਪੱਧਰ ਤੇ ਉਹਨਾਂ ਨੂੰ ਹੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਆਹ ਦੇਖ ਸਕਦੇ ਹੋ ਜੀ ਤੁਸੀਂ, ਅਸੀਂ ਪਹੁੰਚ ਚੁੱਕੇ ਹਾਂ। ਇਹ ਸਾਰਾ ਇਲਾਕਾ ਦੇਖੋ, ਪਾਣੀ ਨਾਲ ਪ੍ਰਭਾਵਿਤ ਹੋਇਆ ਪਿਆ ਸਾਰਾ ਇਲਾਕਾ, ਤੁਸੀਂ ਦੇਖ ਸਕਦੇ ਹੋ। ਇਹ ਸਾਡਾ ਕਾਫਲਾ ਆ ਗਿਆ, ਠੀਕ ਹੈ, ਤੇ ਦਵਾਈ ਦਾ ਪੂਰਾ ਟਰੱਕ ਆਪਣੇ ਨਾਲ ਲੈ ਕੇ ਆਏ ਆ। ਇਹ ਸੇਵਾ ਵਾਸਤੇ ਆਏ ਹਾਂ, ਸਿਰਫ ਮਨੁੱਖੀ ਸੇਵਾ ਵਾਸਤੇ। ਤੁਸੀਂ ਦੇਖ ਸਕਦੇ ਹੋ।
ਕਿੰਨਾ ਕੁ ਨੁਕਸਾਨ ਹੋਇਆ ਇੱਥੇ? ਕਿੰਨੇ ਕੁ ਏਰੀਏ 'ਚ?
ਪਾਕਿਸਤਾਨ ਵਿੱਚ ਬੰਦ ਬੁੰਦ ਪਾਣੀ ਬੰਦ ਹੋਇਆ ਆਪਦਾ, ਹਨਾ?
ਨਾ, ਨਾ, ਉਧਰ ਨੂੰ ਰੋਡ ਹੋਊਗੀ ਨਾ।
ਪਿੰਡ ਕੇ ਕਲਾਂ ਤੇ ਖਾਸਾ ਪਿੰਡ ਵਿਖੇ ਪਹੁੰਚੇ ਆ ਜਿੱਥੇ।